ਦੈਨਿਕ ਸਵੇਰਾ ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਇਸ ਵੇਲੇ ਅਸੀਂ Khan Saab ਦੇ ਘਰ 'ਚ ਮੌਜੂਦ ਹਾਂ, ਜਿੱਥੇ ਇੱਕਦਮ Khan Saab ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਗਿਆ। ਕੁਝ ਦਿਨ ਪਹਿਲਾਂ ਮਾਤਾ ਦਾ ਦੇਹਾਂਤ ਹੋਇਆ ਸੀ ਤੇ ਹੁਣ ਜੋ ਪਿਤਾ ਹੈ ਸੰਦੀਵੀ ਵਿਛੋੜਾ ਦੇ ਗਏ ਨੇ। Khan Saab ਦੇ ਉੱਤੇ ਇੱਕਦਮ ਦੁੱਖਾਂ ਦਾ ਪਹਾੜ ਟੁੱਟ ਗਿਆ। ਤਸਵੀਰਾਂ ਲਗਾਤਾਰ ਅਸੀਂ ਤੁਹਾਨੂੰ ਦਿਖਾਈਆਂ, ਜਦੋਂ Khan Saab ਦੇ ਪਿਤਾ ਸਦਮੇ ਦੇ ਵਿੱਚ ਦਿਖਾਈ ਦਿੱਤੇ, ਰੋ ਰੋ ਕੇ ਬੁਰਾ ਹਾਲ ਸੀ। ਤਾਂ ਹੁਣ ਇੱਕਦਮ ਜੋ ਪਿਤਾ ਹੀ ਇਹ ਸਾਥ ਛੱਡ ਗਏ ਨੇ, ਤਾਂ Khan Saab ਪੂਰੀ ਤਰ੍ਹਾਂ ਦੇ ਨਾਲ ਟੁੱਟ ਚੁੱਕੇ ਨੇ। ਤਾਂ ਦੱਸ ਦਈਏ ਕਿ ਕੁਝ ਦਿਨ ਪਹਿਲਾਂ 25 ਸਤੰਬਰ ਨੂੰ Khan Saab ਦੀ ਮਾਤਾ ਸਲਮਾ ਪਰਵੀਨ ਦਾ ਦੇਹਾਂਤ ਹੋਇਆ ਸੀ, ਜਦੋਂ Khan Saab ਵਿਦੇਸ਼ ਗਏ ਹੋਏ ਸੀ ਤੇ ਉੱਥੋਂ ਅਚਾਨਕ ਉਹਨਾਂ ਨੂੰ ਵਾਪਸ ਆਉਣਾ ਪਿਆ। ਉੱਥੇ ਵਿਦੇਸ਼ ਦੇ ਵਿੱਚ ਹੀ ਇਹ ਦੁੱਖ ਭਰੀ ਖਬਰ ਪਤਾ ਚੱਲਦੀ ਹੈ ਕਿ ਮਾਂ ਜੋ ਹੈ ਸਾਥ ਛੱਡ ਗਈ ਹੈ। ਤਾਂ ਹੁਣ ਇਸ ਸਮੇਂ ਮਾਤਾ ਦੀਆਂ ਜੋ ਅੰਤਿਮ ਰਸਮਾਂ ਕਰ ਰਹੇ ਸਨ, ਹਜੇ ਕੁਝ ਦਿਨ ਪਹਿਲਾਂ ਹੀ ਮਾਤਾ ਹੈ ਜੋ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖੀ ਸੀ ਤੇ ਅੱਜ ਜੋ ਹੁਣ ਇੱਕ ਵਾਰ ਫਿਰ ਦੇ ਵਿੱਚ ਦੁੱਖਾਂ ਦੇ ਵਿੱਚ ਡੁੱਬ ਗਏ ਨੇ Khan Saab, ਕਿਉਂਕਿ ਇੱਕਦਮ ਜੋ ਪਿਤਾ ਹੈ ਉਹਨਾਂ ਦਾ ਦੇਹਾਂਤ ਹੋ ਗਿਆ। ਕੱਲ੍ਹ 1 ਵਜੇ ਦੇ ਕਰੀਬ ਜੋ ਦੱਸਿਆ ਜਾ ਰਿਹਾ ਕਿ ਉਹਨਾਂ ਨੂੰ ਅਟੈਕ ਆਉਂਦਾ, ਜਿਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਲਿਆਇਆ ਜਾਂਦਾ ਹੈ, ਪਰ ਡਾਕਟਰਾਂ ਦੇ ਵੱਲੋਂ ਉਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਪੂਰੇ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਗਿਆ ਹੈ, ਕਿਉਂਕਿ ਪਹਿਲਾਂ ਮਾਂ ਫਿਰ ਬਾਪ, ਦੋਨਾਂ ਦਾ ਚਲਾ ਜਾਣਾ ਬਹੁਤ ਹੀ ਮੁਸ਼ਕਿਲ ਹੈ, ਕਿਉਂਕਿ ਮਾਂ ਬਾਪ ਦਾ ਸਾਥ ਬਹੁਤ ਜ਼ਰੂਰੀ ਹੈ। ਬੱਚਿਆਂ ਨੂੰ ਹਮੇਸ਼ਾ ਸਾਰੀ ਉਮਰ ਜੋ ਮਾਂ ਬਾਪ ਦਾ ਸਿਰ ਦੇ ਉੱਤੇ ਹੱਥ ਹੋਣਾ ਜ਼ਰੂਰੀ ਹੈ। ਤਾਂ ਅਜਿਹੇ ਦੇ ਵਿੱਚ Khan Saab ਪੂਰੀ ਤਰ੍ਹਾਂ ਦੇ ਨਾਲ ਟੁੱਟ ਗਏ ਨੇ। ਵਿਦੇਸ਼ ਵਾਪਸ ਜਾਣਾ ਸੀ, ਸ਼ੋਅ ਸੀ ਉਹਨਾਂ ਦੇ ਹੋਏ। ਜੋ ਪਰਿਵਾਰਕ ਮੈਂਬਰ ਦੱਸ ਰਹੇ ਨੇ ਕਿ Khan Saab ਨੇ ਸੋਚਿਆ ਸੀ ਕਿ ਆਪਣੇ ਪਿਤਾ ਜੀ ਨੂੰ ਵੀ ਨਾਲ ਲੈ ਜਾਣਗੇ, ਕਿਉਂਕਿ ਇਸ ਵੇਲੇ ਪਿਤਾ ਜੀ ਬਹੁਤ ਗਮ ਦੇ ਵਿੱਚ ਸੀ, ਜੀਵਨ ਸਾਥੀ ਦਾ ਸਾਥ ਛੁੱਟ ਗਿਆ ਸੀ। ਤਾਂ ਹੁਣ ਇੱਕਦਮ ਜੋ ਉਹਨਾਂ ਦਾ ਵੀ ਦੇਹਾਂਤ ਹੋ ਗਿਆ, ਤਾਂ Khan Saab ਬਹੁਤ ਦੁੱਖ ਦੇ ਵਿੱਚ ਨਜ਼ਰ ਆ ਰਹੇ ਨੇ, ਬਹੁਤ ਹੀ ਦੁਖੀ ਨੇ, ਕਿਉਂਕਿ ਸ਼ਬਦਾਂ ਦੇ ਵਿੱਚ ਇਸ ਸਭ ਨੂੰ ਬਿਆਨ ਨਹੀਂ ਕਰ ਸਕਦੇ। ਦੁੱਖ ਹੀ ਇਸ ਕਦਰ ਹੈ, ਪਹਿਲਾਂ ਮਾਂ ਤੇ ਫਿਰ ਜੋ ਬਾਪ ਹੈ ਉਹ ਵੀ ਸਾਥ ਛੱਡ ਕੇ ਚਲੇ ਗਏ ਨੇ। ਕੈਮਰਾਮੈਨ ਪਵਨ ਦੇ ਨਾਲ ਮੈਂ ਹਰਮਨਜੀਤ ਕੌਰ, ਦੈਨਿਕ ਸਵੇਰਾ ਟੀਵੀ, ਪੰਡਾਲ ਦੋਨਾ।